ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੋਂ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਤੁਹਾਡੇ ਲਈ ਲੈ ਕੇ ਆ ਚੁੱਕੇ ਹਾਂ Class 6th ਪੰਜਾਬ ਸਿੱਖਿਆ ਐਜੂਕੇਸ਼ਨ ਬੋਰਡ ਯਾਨੀ P S E B ਦਾ ਇਹ ਖੇਤੀਬਾੜੀ ਦਾ ਪੇਪਰ, ਜਿਸ ਨੂੰ ਆਪਾਂ ਇੰਗਲਿਸ਼ ਵਿੱਚ Agriculture ਵੀ ਕਹਿੰਦੇ ਹਾਂ। ਪੰਜਾਬੀ ਮੀਡੀਅਮ ਦਾ ਇਹ ਪੇਪਰ ਹੈ ਪੰਜਾਬ ਸਿੱਖਿਆ ਐਜੂਕੇਸ਼ਨ ਬੋਰਡ ਦਾ। ਤਾਂ ਜੇ ਤੁਹਾਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਸਭ ਤੋਂ ਪਹਿਲਾਂ ਤਾਂ ਉਹ ਕਰ ਦਿਓ ਅਤੇ ਨਾਲ ਕਰ ਦਿਓ ਇਸ ਵੀਡੀਓ ਨੂੰ ਲਾਈਕ, ਉਸ ਬੈਲ ਆਈਕਨ ਨੂੰ ਵੀ ਤੁਸੀਂ ਸਾਰੇ ਦਬਾ ਦਿਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਇਹ ਜਿਹੇ ਪੇਪਰ ਤੁਹਾਡੇ ਲਈ ਲੈ ਕੇ ਆਵਾਂਗਾ ਜਿਨ੍ਹਾਂ ਦੇ ਨਾਲ ਤੁਹਾਡੇ ਅੱਸੀ ਆਊਟ ਆਫ ਅੱਸੀ ਮਾਰਕਸ ਆ ਜਾਣ, ਜਾਂ ਜੇ ਪੰਜਾਹ ਮਾਰਕਸ ਦਾ ਹੋਵੇ ਤਾਂ ਪੰਜਾਹ ਆਊਟ ਆਫ ਪੰਜਾਹ ਮਾਰਕਸ ਹੀ ਆਣ। ਅਸੀਂ ਪਹਿਲਾਂ ਵੀ ਐਵੇਂ ਦੇ ਪੇਪਰ ਲੈ ਕੇ ਆ ਚੁੱਕੇ ਹਾਂ ਅਤੇ ਹੋਰ ਵੀ ਪੇਪਰ ਲੈ ਕੇ ਆਉਂਦੇ ਰਹਾਂਗੇ। ਤਾਂ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਹੈ ਭਾਗ ਊੜਾ। ਤਾਂ ਪਹਿਲਾ ਪ੍ਰਸ਼ਨ, ਪੰਜਾਬ ਦੇ ਡੈਸ਼ ਪ੍ਰਤੀਸ਼ਤ ਲੋਕ ਖੇਤੀ ਉੱਤੇ ਨਿਰਭਰ ਕਰਦੇ ਹਨ, ਇੱਕ ਤਿਹਾਈ ਜਾਂ ਦੋ ਤਿਹਾਈ? ਤਾਂ ਇਸ ਦਾ ਉੱਤਰ ਕੀ ਆ ਜਾਵੇਗਾ? ਇੱਕ ਤਿਹਾਈ। ਕਪਾਹ ਲਈ ਡੈਸ਼ ਮਿੱਟੀ ਵਧੀਆ ਮੰਨੀ ਜਾਂਦੀ ਹੈ। ਤਾਂ ਕਿਹੜੀ ਮਿੱਟੀ ਵਧੀਆ ਮੰਨੀ ਜਾਂਦੀ ਹੈ ਕਪਾਹ ਲਈ? ਕਾਲੀ। ਧਰਤੀ ਦੀ ਸਭ ਨੂੰ ਸਭ ਤੋਂ ਉੱਪਰਲੀ ਪਰਤ ਨੂੰ ਡੈਸ਼ ਹੋਰੀਜ਼ਨ ਕਹਿੰਦੇ ਹਨ, ਏ ਹੋਰੀਜ਼ਨ ਜਾਂ ਡੀ ਹੋਰੀਜ਼ਨ? ਤਾਂ ਇਸ ਦਾ ਉੱਤਰ ਹੈ ਏ ਹੋਰੀਜ਼ਨ। ਡੈਸ਼ ਨੇ ਪੰਜਾਬ ਦੀ ਖੇਤੀਬਾੜੀ ਨੂੰ ਨਵੀਂ ਸੇਧ ਦਿੱਤੀ। ਤਾਂ ਇਸ ਦਾ ਉੱਤਰ ਹੈ ਪੰਜਾਬ ਯੂਨੀਵਰਸਿਟੀ ਨੇ। ਪੰਜਾਬ ਦੁੱਧ ਦੀ ਪੈਦਾਵਾਰ ਵਿੱਚ ਡੈਸ਼ ਸਥਾਨ ਤੇ ਹੈ। ਤਾਂ ਇਸ ਦਾ ਉੱਤਰ ਹੈ ਚੌਥੇ ਸਥਾਨ ਤੇ ਹੈ। ਮਿੱਟੀ ਨੂੰ ਜ਼ਹਿਰੀਲਾ ਕੌਣ ਬਣਾ ਰਿਹਾ ਹੈ? ਰਸਾਇਣਿਕ ਦਵਾਈਆਂ, ਮੀਂਹ ਦਾ ਪਾਣੀ ਜਾਂ ਉਪਰੋਕਤ ਸਾਰੇ? ਤਾਂ ਇਸ ਦਾ ਉੱਤਰ ਹੈ ਉਪਰੋਕਤ ਸਾਰੇ, ਯਾਨੀ ਰਸਾਇਣਿਕ ਦਵਾਈਆਂ ਵੀ ਅਤੇ ਮੀਂਹ ਦਾ ਪਾਣੀ ਵੀ। ਰੇਤਲੀ ਭੂਮੀ ਡੈਸ਼ ਰਾਜ ਵਿੱਚ ਪਾਈ ਜਾਂਦੀ ਹੈ। ਤਾਂ ਰੇਤਲੀ ਭੂਮੀ ਕਿਸ ਰਾਜ ਵਿੱਚ ਪਾਈ ਜਾਂਦੀ ਹੈ? ਰਾਜਸਥਾਨ ਦੇ ਵਿੱਚ ਜਾਂ ਬੰਗਾਲ ਵਿੱਚ? ਤਾਂ ਇਸ ਦਾ ਉੱਤਰ ਆ ਜਾਵੇਗਾ ਰਾਜਸਥਾਨ। ਭੂਮੀ ਦੀ ਉੱਪਰਲੀ ਤਹਿ ਦਾ ਰੰਗ ਗੂੜਾ ਕਿਸ ਦੀ ਮੌਜੂਦਗੀ ਕਰਕੇ ਹੁੰਦਾ ਹੈ? ਮੱਲੜ ਦੀ, ਖਣਿਜਾਂ ਦੀ ਜਾਂ ਉਪਰੋਕਤ ਦੋਵੇਂ? ਤਾਂ ਇਸ ਦਾ ਉੱਤਰ ਹੈ ਉਪਰੋਕਤ ਦੋਵੇਂ, ਯਾਨੀ ਮੱਲੜ ਅਤੇ ਖਣਿਜਾਂ ਦੋਨਾਂ ਕਾਰਨ। ਧਰਤੀ ਦੀ ਡੈਸ਼ ਤਹਿ ਪੌਦਿਆਂ ਦੇ ਵਧਣ ਫੁੱਲਣ ਵਿੱਚ ਸਹਾਈ ਹੁੰਦੀ ਹੈ, ਉੱਪਰਲੀ ਜਾਂ ਹੇਠਲੀ? ਤਾਂ ਹੁਣ ਦੇਖੋ, ਏ ਹੋਰੀਜ਼ਨ ਹੁੰਦੀ ਹੈ ਤਾਂ ਏ ਹੋਰੀਜ਼ਨ ਉੱਪਰਲੀ ਹੁੰਦੀ ਹੈ, ਤਾਂ ਇਸ ਦਾ ਉੱਤਰ ਆ ਜਾਵੇਗਾ ਉੱਪਰਲੀ। ਪੰਜਾਬ ਦਾ ਡੈਸ਼ ਰਕਬਾ ਸਿੰਚਾਈ ਹੇਠ ਹੈ, ਅੜਤਾਲੀ ਪਰਸੈਂਟ ਜਾਂ ਅਠਾਨਵੇਂ ਪਰਸੈਂਟ? ਅਠਾਨਵੇਂ ਪਰਸੈਂਟ ਤਾਂ ਤਾਂ ਹੋਵੇ ਜੇ ਆਪਣੇ ਘਰ ਪੂਰੇ ਸਿੰਚਾਈ ਦੇ ਹੇਠ ਹੀ ਆਏ ਹੋਣ, ਤਾਂ ਅੜਤਾਲੀ ਪਰਸੈਂਟ ਆਵੇਗਾ। ਤਾਂ ਹੁਣ ਅੱਗੇ ਕੀਤਾ ਜਾਵੇ ਤਾਂ ਭਾਗ ਐੜਾ, ਭੂਮੀ ਤੋਂ ਕੀ ਭਾਵ ਹੈ? ਤਾਂ ਇਸ ਦੇ ਜੋ ਪ੍ਰਸ਼ਨ ਹਨ ਉਹ ਮੈਂ ਅੱਜ ਇਸ ਵੀਡੀਓ ਵਿੱਚ ਨਹੀਂ ਕਰਾ ਰਿਹਾ, ਪਰ ਜੇ ਤੁਸੀਂ ਸਭ ਨੂੰ ਇਸ ਦੇ ਉੱਤਰ ਚਾਹੀਦੇ ਹਨ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਦੱਸ ਸਕਦੇ ਹੋ, ਇਹਨਾਂ ਦੇ ਉੱਤਰ ਮੈਂ ਤੁਸੀਂ ਸਭ ਨੂੰ ਦੇ ਦੇਵਾਂਗਾ। ਤਾਂ ਦੇਖੋ, ਭੂਮੀ ਤੋਂ ਕੀ ਭਾਵ ਹੈ ਪਹਿਲਾ ਪ੍ਰਸ਼ਨ ਹੈ। ਇਹ ਤੁਹਾਡੇ ਪੇਪਰ ਦਾ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ, ਤਾਂ ਇਸ ਦੀ ਤਿਆਰੀ ਜ਼ਰੂਰ ਕਰਨੀ ਹੈ। ਭੂਮੀ ਦੇ ਬਣਨ ਲਈ ਵੱਖ-ਵੱਖ ਕਾਰਕ ਕਿਹੜੇ ਹਨ? ਤੇਰਵਾਂ ਪ੍ਰਸ਼ਨ ਹੈ, ਮਿੱਟੀ ਨਾਲ ਸੰਬੰਧਿਤ ਸਮੱਸਿਆਵਾਂ ਦੇ ਨਾਮ ਲਿਖੋ। ਤਾਂ ਕਾਲੀ ਮਿੱਟੀ, ਜੋ ਤੁਹਾਡੀ ਲਾਲ ਮਿੱਟੀ ਹੁੰਦੀ ਹੈ, ਇਹਨਾਂ ਸਭ ਦੇ ਤੁਹਾਨੂੰ ਲਿਖ ਦੇਣਾ ਹੈ ਕਿ ਕਿਹੜੇ-ਕਿਹੜੇ ਮੁੱਖ ਸਹਾਇਕ ਹੁੰਦੇ ਹਨ। ਅੱਗੇ, ਪੰਜਾਬ ਦੇ ਮੁੱਖ ਸਹਾਇਕ ਧੰਦੇ ਕਿਹੜੇ-ਕਿਹੜੇ ਹਨ? ਤਾਂ ਇਸ ਦੇ ਵਿੱਚ ਖੇਤੀਬਾੜੀ ਆਦਿ ਇਹ ਸਭ ਕੁਝ ਆ ਜਾਣਗੇ। ਹਰੀ ਕ੍ਰਾਂਤੀ ਜਾਂ ਹਰਾ ਇਨਕਲਾਬ ਆਉਣ ਦੇ ਕਾਰਨਾਂ ਬਾਰੇ ਦੱਸੋ। ਤਾਂ ਹਰੀ ਕ੍ਰਾਂਤੀ ਕਿਉਂ ਆਈ ਸੀ, ਇਹ ਤੁਹਾਨੂੰ ਲਿਖ ਦੇਣਾ ਹੈ। ਹਰੀ ਕ੍ਰਾਂਤੀ ਇਸ ਲਈ ਆਈ ਸੀ ਕਿਉਂਕਿ ਇੱਕ ਰੈਵੋਲੂਸ਼ਨ ਦੀ ਲੋੜ ਸੀ, ਇੱਕ ਕ੍ਰਾਂਤੀ ਦੀ ਲੋੜ ਸੀ, ਜਿਸ ਦੇ ਨਾਲ ਕਿ ਇੰਡੀਆ ਦੇ ਵਿੱਚ ਖੇਤੀਬਾੜੀ ਨੂੰ ਹੋਰ ਵਧਾਇਆ ਜਾਵੇ।
ਮਿੱਟੀ ਦੇ ਨਮੂਨੇ ਦਾ ਸਹੀ ਸਮਾਂ ਕਦੋਂ ਹੁੰਦਾ ਹੈ? ਤਾਂ ਮਿੱਟੀ ਦੇ ਨਮੂਨੇ ਦਾ ਸਹੀ ਸਮਾਂ ਦੱਸਣਾ ਹੈ, ਤਾਂ ਇਹ ਤੁਸੀਂ ਦੱਸ ਸਕਦੇ ਹੋ। ਤਾਂ ਪਿਆਰੇ ਬੱਚਿਓ, ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ। ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ, ਕਿਉਂਕਿ ਐਵੇਂ ਦੇ ਹੀ ਹੋਰ ਪੇਪਰ ਮੈਂ ਤੁਹਾਨੂੰ ਸਭ ਲਈ ਲੈ ਕੇ ਆਂਦਾ ਰਹਾਂਗਾ। ਧੰਨਵਾਦ ਅੱਜ ਦੀ ਵੀਡੀਓ ਦੇਖਣ ਦੇ ਲਈ।